ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰੈਬੀ ਭਾਟੀਆ, ਤੁਸੀਂ ਵੇਖ ਰਹੇ ਹੋ RB india TV News. ਦੋਸਤੋ, ਅੱਜ ਅਸੀਂ Nakodar ਦੇ ਪਿੰਡ Malri ਵਿੱਚ ਪਹੁੰਚੇ ਹਾਂ, ਜਿੱਥੇ ਕਿ ਪਿੰਡ Malri ਦੀ ਪੰਚਾਇਤ ਔਰ ਹੋਰ ਪਿੰਡ ਦੇ ਲੋਕ ਜਿਹੜੇ ਆ, ਆਮ ਆਦਮੀ ਪਾਰਟੀ ਦੀ ਇੱਕ ਰੈਲੀ ਰੱਖੀ ਗਈ ਆ। ਉਸ ਦੇ ਵਿੱਚ ਅੱਜ ਬੀਬੀ ਇੰਦਰਜੀਤ ਕੌਰ ਮਾਨ ਆਏ ਆ, ਉਹਨਾਂ ਦੀ ਰਹਿਨੁਮਾਈ ਹੇਠ ਆਮ ਆਦਮੀ ਪਾਰਟੀ ਜਿਹੜੀ ਜੁਆਇਨ ਕਰਨ ਜਾ ਰਹੇ ਆ ਔਰ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਇੱਥੇ ਪਹੁੰਚੇ ਆ ਔਰ ਵੱਡਾ ਜਿਹੜਾ ਇਕੱਠ Malri ਦੇ ਵਿੱਚ ਹੋਇਆ ਆ। ਆਓ ਦੇਖੀਏ ਤਸਵੀਰਾਂ।
ਆਖਦੇ ਹਾਂ ਸਾਰੇ ਨਗਰ ਵੱਲੋਂ ਇਹਨਾਂ ਨੂੰ ਜੀ ਆਇਆਂ। ਸੋ ਬੇਨਤੀ ਆ, ਮੈਨੂੰ 2 ਮਿੰਟ ਦਿੱਤੇ ਗਏ ਕਿ ਰਾਜ ਪਲਟਾ ਹੋ ਗਿਆ ਤੇ ਅਸੀਂ ਵੀ ਇੱਧਰ ਆ ਗਏ।
ਹੈਲੋ।
ਅਸੀਂ ਵੀ ਹੁਣ ਇਹਨਾਂ ਦੇ ਨਾਲ ਹੀ ਹਾਂ। ਇਹਨਾਂ ਦਾ ਭੁਲੇਖਾ ਕੱਢ ਦਈਏ ਵੀ ਕਈ ਵਾਰੀ ਪੰਚਾਇਤ ਵੱਲੋਂ ਕਿੱਦਾਂ ਵੀ ਮੈਂ ਬਤੌਰ ਪੰਚਾਇਤ ਮੈਂਬਰ ਹਾਂ ਤੇ ਅਸੀਂ ਵੀ ਇਹਨਾਂ ਦੇ ਨਾਲ ਹੀ ਹਾਂ, ਇੰਦਰਜੀਤ ਕੌਰ ਮਾਨ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ।
ਨਗਰ, ਇਤਿਹਾਸਕ ਨਗਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਨਗਰ, ਪਵਿੱਤਰ ਨਗਰੀ, ਪਵਿੱਤਰ ਧਰਤੀ ਦੇ ਸਾਰੇ ਵਾਸੀ ਸਹਿਬਾਨ, ਮੰਚ ਤੇ ਵਿਰਾਜਮਾਨ ਨਗਰ ਦੇ ਸਰਪੰਚ ਸਹਿਬਾਨ, ਸਾਰੀ ਨਗਰ ਪੰਚਾਇਤ ਸਹਿਬਾਨ, ਗੁਰਦੁਆਰਾ ਪ੍ਰਬੰਧਕ ਕਮੇਟੀ ਸਹਿਬਾਨ, ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ, ਵਲੰਟੀਅਰ ਤੇ ਸਾਡੇ ਬਲਾਕ ਪ੍ਰਧਾਨ ਪ੍ਰਦੀਪ ਸ਼ੇਰਪੁਰੀ ਜੀ, ਗੁਰੂ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਬੜੀ ਖੁਸ਼ੀ ਹੋ ਰਹੀ ਤੁਹਾਨੂੰ ਸਭ ਨੂੰ ਦੇਖ ਕੇ। ਅੱਜ ਲੱਗ ਰਿਹਾ ਕਿ Malri ਨਗਰ ਦੀ ਪੂਰੀ ਏਕਤਾ ਤੇ ਸਾਰੇ ਜਣੇ ਰਲ ਮਿਲ ਕੇ ਭਾਈਚਾਰਕ ਸਾਂਝ ਦੇ ਨਾਲ ਤੁਸੀਂ ਇਹ ਛੋਟੇ ਜਿਹੇ ਟਾਈਮ ਦੇ ਵਿੱਚ ਵੱਡਾ ਪ੍ਰੋਗਰਾਮ ਉਲੀਕ ਦਿੱਤਾ। ਤੁਹਾਨੂੰ ਇਸ ਗੱਲ ਦੀ ਮੈਂ ਵਧਾਈ ਵੀ ਦਿੰਦੀ ਹਾਂ ਕਿ ਤੁਸੀਂ ਸਾਰੇ ਇਕੱਠੇ ਹੋ ਤੇ ਦੂਸਰਾ ਮੈਂ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦੀ ਹਾਂ ਕਿ ਤੁਸੀਂ ਸਾਰੇ ਮੇਰਾ ਸਾਥ ਦੇਣ ਵਾਸਤੇ ਵਚਨਬੱਧ ਹੋਏ ਹੋ, ਇੱਥੇ ਸਾਰੇ ਬੈਠੇ ਹੋ। Malri ਪਿੰਡ ਦਾ 2022 ਦੀ ਇਲੈਕਸ਼ਨ ਦੇ ਵਿੱਚ ਮੈਨੂੰ MLA ਬਣਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਜਦੋਂ ਦੋਨੇ ਤੋਂ 1850 ਵੋਟ ਨਾਲ ਹਾਰ ਕੇ ਆਏ ਸੀ ਤੇ Malri ਦੇ ਬੂਥਾਂ ਨੇ ਜਾਨ ਪਾਈ ਸੀ। ਇੱਥੇ ਆ ਕੇ Malri ਪਤਾ ਲੱਗ ਗਿਆ ਸੀ, ਜਦੋਂ ਜਿਹੜੀ ਲੀਡ ਇੱਕਦਮ ਵੱਧ ਕੇ ਆਈ ਤੇ ਮਾਰਜਨ ਜਿਹੜਾ ਹਾਰ ਦਾ ਘਟਿਆ ਸੀ, ਉਹ Malri ਨਗਰ ਦੀਆਂ ਵੋਟਾਂ ਦੇ ਨਾਲ ਘਟਿਆ ਸੀ। ਉਸ ਤੋਂ ਬਾਅਦ ਅਸੀਂ Nakodar ਸ਼ਹਿਰ 'ਚ ਵੜਦੇ ਹਾਂ ਬੂਥਾਂ ਦੇ ਹਿਸਾਬ ਦੇ ਨਾਲ।
ਤੇ ਮੈਂ ਹਮੇਸ਼ਾ ਅਹਿਸਾਨਮੰਦ ਵੀ ਰਹਾਂਗੀ, ਤੁਹਾਡੀ ਕਰਜ਼ਦਾਰ ਵੀ ਹਾਂ ਤੇ ਤੁਹਾਡੇ ਨਗਰ ਦੇ ਕੰਮਾਂ ਕਾਰਾਂ ਵਾਸਤੇ ਵਚਨਬੱਧ ਵੀ ਹਾਂ। ਪਵਨ ਕੁਮਾਰ ਟੀਨੂ ਜੀ ਨੂੰ 1 ਜੂਨ ਨੂੰ ਆਪਾਂ ਵੋਟਾਂ ਪਾਉਣੀਆਂ ਔਰ ਝਾੜੂ ਦੇ ਨਿਸ਼ਾਨ ਤੇ ਵੋਟ ਪਾ ਕੇ ਅਸੀਂ ਪਵਨ ਕੁਮਾਰ ਟੀਨੂ ਜੀ ਨੂੰ ਜਿਹੜਾ ਕਾਮਯਾਬ ਕਰਨਾ। ਔਰ ਮੈਂ ਤੁਹਾਡਾ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਅੱਜ ਸਾਰੇ ਜਣੇ ਇੱਥੇ ਇਕੱਠੇ ਹੋਏ, ਤੁਹਾਨੂੰ ਜੀ ਆਇਆਂ। ਤੁਹਾਡਾ ਕਦਮ ਕਦਮ ਮੇਰੇ ਸਿਰ ਮੱਥੇ ਔਰ ਇੱਥੇ ਦੀਆਂ ਸਮੱਸਿਆਵਾਂ ਮੇਰੀਆਂ ਆਪਣੀਆਂ। ਤੁਸੀਂ ਕਦੀ ਨਾ ਇਹ ਸਮਝੋ ਕਿ ਮੈਨੂੰ ਕਿਸੇ ਗੱਲ ਦਾ ਨਹੀਂ ਪਤਾ। ਮੈਂ ਹਰ ਪਿੰਡ ਦੇ ਵਿੱਚ, ਹਰ ਸ਼ਹਿਰ ਦੇ ਵਿੱਚ, ਹਰ ਗਲੀ ਮੁਹੱਲੇ ਦੀਆਂ ਜਿਹੜੀਆਂ ਸਮੱਸਿਆ ਨੇ ਮੇਰੇ ਟਿਪਸ ਤੇ ਹੁੰਦੀਆਂ, ਮੈਨੂੰ ਕਿਸੇ ਨੂੰ ਪੁੱਛਣਾ ਨਹੀਂ ਪੈਂਦਾ, ਕਿਉਂਕਿ ਮੈਂ ਹਰ ਇੱਕ ਥਾਂ ਜਾਂਦੀ ਵੀ ਹਾਂ ਤੇ ਉੱਥੇ ਦੀ ਜਾਣਕਾਰੀ ਵੀ ਰੱਖਦੀ ਹਾਂ। ਇਸ ਕਰਕੇ ਸਾਰੀਆਂ ਸਮੱਸਿਆਵਾਂ ਅਸੀਂ ਹੌਲੀ ਹੌਲੀ ਕਰਕੇ ਹੱਲ ਕਰਾਂਗੇ। ਬਹੁਤ ਬਹੁਤ ਧੰਨਵਾਦ ਤੁਹਾਡਾ।
ਉਹ ਬਾਬਾ ਮੱਲ ਦੇ ਮੌਜੂਦਾ ਪ੍ਰਧਾਨ ਮਲਕੀਤ ਸਿੰਘ ਜੀ ਆਉਣ ਤੇ ਆਪਣਾ ਸਨਮਾਨ ਪ੍ਰਾਪਤ ਕਰਨ।
ਚਾਚੀ ਆ ਜੀ। ਸਰਪੰਚ ਸਾਹਿਬ।
ਮੌਜੂਦਾ ਸਰਪੰਚ ਸ਼੍ਰੀਮਤੀ ਕਸ਼ਮੀਰ ਕੌਰ ਜੀ ਨੇ, ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰਨ। ਪੰਚ
ਇਹ ਉਹਦੀ ਮੰਮੀ ਹੈ।
ਹਰਦੇਵ ਸਿੰਘ ਛੱਡਾ ਜੀ, ਉਹ ਵੀ ਆਉਣ ਜੀ। ਸੋ ਬੇਨਤੀ ਕਰਦਾ ਕਿ ਸਾਰੀ ਪੰਚਾਇਤ, ਪੰਚਾਇਤ ਮੈਂਬਰ ਆ ਕੇ ਆਪਣਾ ਇੱਥੇ ਸਨਮਾਨ ਪ੍ਰਾਪਤ ਕਰਨ।
ਹਾਂ ਹਾਂ ਹਾਂ, ਸਹੀ ਹੈ।
ਸ਼੍ਰੀਮਤੀ ਸੰਤੋਸ਼ ਰਾਣੀ ਜੀ, ਜਿਹੜੇ ਸਾਡੇ ਨਾਲ ਪਾਰਟੀ ਦੇ ਕਾਫੀ ਸਮੇਂ ਤੋਂ। ਸ਼੍ਰੀਮਤੀ ਪ੍ਰਵੀਨ ਜੀ, ਪੰਚ, ਜਿਹੜੇ ਮੌਜੂਦਾ ਪੰਚ ਨੇ, ਉਹ ਵੀ ਆਉਣ।
ਹਾਂਜੀ। ਭਾਜੀ ਆ ਜਾਓ, ਆ ਜਾਓ ਤੁਸੀਂ। ਉਹ ਹੈ ਨਹੀਂ ਕਿ ਉਹਨਾਂ ਦੇ ਹਸਬੈਂਡ ਆ। ਪੰਕੂ ਭਾਜੀ, ਮੈਂ ਸਾਈਡ ਦੇ ਦਿਓ।
ਸ਼੍ਰੀਮਤੀ ਰਾਣੀ, ਜਿਹੜੇ ਮੌਜੂਦਾ ਪੰਚ, ਉਹ ਵੀ ਆਉਣ ਜੀ।
ਹਾਂਜੀ ਹਾਂਜੀ।
ਸਤਨਾਮ ਸਿੰਘ ਸੱਤਾ ਜੀ, ਪੰਚ ਸਾਹਿਬ।
ਭਾਜੀ ਆ ਜਾਓ।
ਸਰਦਾਰ ਲਹਿੰਬਰ ਸਿੰਘ ਜੀ।
ਆਜੋ ਸਰ।
NRI ਸਾਡੇ ਵੀਰ ਜਿਹੜੇ ਸਰਦਾਰ ਤੇਜਾ ਸਿੰਘ ਜੀ, ਉਹ ਵੀ ਮੰਚ ਤੇ ਆਉਣ।
ਤੇਜਾ ਸਿੰਘ।
ਸਾਡਾ ਵੀਰ ਹੈਪੀ, ਉਹ ਵੀ ਮੰਚ ਤੇ ਪਹੁੰਚੇ।
ਪਿੱਛੇ ਆ ਜਾਓ।
ਸਰਦਾਰ ਤੇਜਾ ਸਿੰਘ ਜੀ, ਸਰਦਾਰ ਲਹਿੰਬਰ ਸਿੰਘ ਜੀ।
ਰੂਹੀ, ਪਾਰਟੀ ਵਰਕਰ ਰੂਹੀ।
ਸਾਡੇ ਪਾਰਟੀ ਦੇ ਵਰਕਰ ਰੂਹੀ ਜੀ, ਉਹ ਵੀ ਮੰਚ ਤੇ ਆਉਣ ਜੀ।
ਦੂਜੇ ਕਰ ਦਿੱਤੇ।
ਕੋਈ ਗੱਲ ਨਹੀਂ।
ਸਰਦਾਰ ਜਿਹਾ ਮੁੰਡਾ ਹੈ।
ਕਿਹੜਾ?
ਸਰਦਾਰ ਜਿਹਾ ਮੁੰਡਾ।
ਬਲਦੀਪ।
ਖਜ਼ਾਨਚੀ।
ਬਲਦੀਪ।
ਵੀਰੋ ਵੀ ਇੱਥੇ ਮੰਚ ਤੇ ਪਹੁੰਚੇ। ਸਾਰੇ ਹੀ ਸਤਿਕਾਰਯੋਗ ਵੀਰਾਂ ਦਾ, ਭੈਣਾਂ ਦਾ ਇੱਥੇ ਪਹੁੰਚਣ ਤੇ ਇੱਕ ਵਾਰ ਤੋਂ ਫੇਰ ਤੋਂ ਜੀ ਆਇਆਂ ਕਹਿੰਦੇ ਆ। ਇਹ ਜਿਹੜੀ ਆਪਾਂ ਇਲੈਕਸ਼ਨ ਵਾ ਨਾ, ਇਹ ਸਾਡੇ ਇਕੱਲਿਆਂ ਦੀ ਨਹੀਂ, ਇਹ ਤੁਸੀਂ ਆਪ ਮੂਹਰੇ ਹੋ ਕੇ ਲੜਨੀ, ਕਿਉਂਕਿ ਅਸੀਂ ਵੀ ਕੋਈ ਏਡੇ ਲੀਡਰ ਨਹੀਂਗੇ, ਤੁਹਾਡੇ ਵਰਗੇ ਹੀ ਆ, ਆਪਣੇ ਕੰਮਕਾਰ ਕਰਦੇ ਆ, ਬਚਿਆ ਸਮਾਂ ਪਾਰਟੀ ਨੂੰ ਦਿੰਦੇ ਆ। ਤੇ ਤੁਹਾਨੂੰ ਵੀ ਇਹ ਬੇਨਤੀ ਕਰਦੀ ਵੀ ਆਪਾਂ ਜੇ ਆਪਣੇ ਸਮਾਜ ਨੂੰ, ਆਪਣੇ ਪਿੰਡ ਨੂੰ, ਆਪਣੇ ਨਗਰ ਨੂੰ, ਏਰੀਏ ਨੂੰ ਆਪਾਂ ਡਿਵੈਲਪਮੈਂਟ ਕਰਨਾ ਤਾਂ ਆਪਾਂ ਨੂੰ ਥੋੜਾ ਥੋੜਾ ਸਮਾਂ ਕੱਢ ਕੇ ਜੋ ਪਾਰਟੀ ਵਧੀਆ ਚੱਲਦੀ ਆ, ਜਿਵੇਂ ਕਿ ਆਪਣੇ ਭਗਵੰਤ ਸਿੰਘ ਮਾਨ ਜੀ ਦੀ ਸੋਚ, ਉਹਨਾਂ ਨੂੰ ਮੁੱਖ ਰੱਖਦੇ ਹੋਏ ਆਪਾਂ ਥੋੜਾ ਥੋੜਾ ਸਮਾਂ ਵੀ ਜੇਕਰ ਪਾਰਟੀ ਨੂੰ ਦਈਏ ਤਾਂ ਆਪਣਾ ਏਰੀਆ ਕਿਤੇ ਨਾ ਕਿਤੇ ਪਹੁੰਚ ਸਕਦਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਹ।
ਪਿੰਡ ਦੇ ਵਿੱਚ ਇੱਕ ਮੀਟਿੰਗ ਰੱਖੀ ਗਈ, ਕੀ ਕਹਿਣਾ ਚਾਹੋਗੇ?
Malri ਨਗਰ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ, ਬਾਬਾ ਮੱਲ ਜੀ ਦੀ ਧਰਤੀ, ਔਰ ਇਸ ਪਵਿੱਤਰ ਧਰਤੀ ਤੇ ਕਿਸਮ ਦੇ ਨਤਮਸਤਕ ਹੋਣ ਵਾਲੀ ਗੱਲ ਹੈ। ਇੱਥੇ ਇੱਕ ਇੱਕ ਇੰਚ ਜਿਹੜਾ ਇਸ ਨਗਰੀ ਦਾ ਪਵਿੱਤਰ ਹੈ, ਉੱਥੇ ਦੇ ਲੋਕ ਪਾਕ ਪਵਿੱਤਰ ਸੋਚ ਦੇ ਨਾਲ ਅੱਜ ਸਾਰੇ ਨਗਰ ਨੇ ਇੱਕ ਕਿਸਮ ਦਾ ਇੱਕ ਪਾਸੇ ਹੋਣ ਦਾ ਫੈਸਲਾ ਕੀਤਾ ਹੈ। ਪ੍ਰਬੰਧਕ ਕਮੇਟੀ ਦੇ ਨਾਲ ਨਾਲ ਬਾਕੀ ਸਾਰੇ ਭਾਈਚਾਰੇ ਔਰ ਭਾਈਚਾਰਿਆਂ ਦੀ ਇੱਕ ਇਹ ਵੀ ਕਹਿ ਸਕਦੇ ਕਿ ਪਾਰਟੀ ਬੇਸ ਤੇ ਵੀ ਸਾਰੇ ਇੱਕਦਮ ਇੱਕ ਮੰਚ ਤੇ ਇਕੱਠੇ ਹੋਏ ਨੇ ਕਿ ਵੀ ਸਾਰੇ ਆਪਣੇ ਨਗਰ ਦੀ ਬਿਹਤਰੀ ਵਾਸਤੇ, ਪੰਜਾਬ ਦੀ ਬਿਹਤਰੀ ਵਾਸਤੇ ਇਕਜੁੱਟ ਹੋ ਕੇ ਆਮ ਆਦਮੀ ਪਾਰਟੀ ਦੇ ਨਾਲ ਜੁੜੇ।
ਮੈਮ, ਕੀ ਮੈਸੇਜ ਦੇਣਾ ਚਾਹੋਗੇ?
ਮੇਰੀ ਸਭ ਨੂੰ ਅਪੀਲ ਹੈ, ਮੈਂ ਮੈਸੇਜ ਨਹੀਂ ਕਰਦੀ, ਮੈਂ ਸਭ ਨੂੰ ਅਪੀਲ ਕਰਦੀ ਕਿ ਆਪਣਾ ਇਹ ਭਾਈਚਾਰਾ ਬਣਾ ਕੇ ਰੱਖਣਾ। ਇਲੈਕਸ਼ਨਾਂ ਆਉਂਦੀਆਂ ਜਾਂਦੀਆਂ ਰਹਿਣਗੀਆਂ, ਜਿਹੜੀ ਇਕਜੁੱਟਤਾ ਤੁਸੀਂ ਨਗਰ ਵਾਸਤੇ ਦਿਖਾਉਂਦੇ ਹੋ, ਇਹਦੀ ਮਿਸਾਲ ਇੱਦਾਂ ਹੀ ਹਮੇਸ਼ਾ ਵਾਸਤੇ ਕਾਇਮ ਰਹਿਣੀ ਚਾਹੀਦੀ ਹੈ। ਔਰ ਮੈਂ ਕੋਸ਼ਿਸ਼ ਕਰੂੰਗੀ ਕਿ ਹਰ ਸੰਭਵ ਕੋਸ਼ਿਸ਼ ਕਰੂੰਗੀ ਕਿ ਇਸ ਨਗਰ ਦੀਆਂ ਜਿਹੜੀਆਂ ਵੀ ਜ਼ਰੂਰੀ ਕੰਮ ਕਰਨ ਵਾਲੇ ਨੇ, ਜਿਹੜੀਆਂ ਜ਼ਰੂਰੀ ਸਮੱਸਿਆਵਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕਰਾਂ।
ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਤਿਆਰੀਆਂ ਚੱਲ ਰਹੀਆਂ?
ਲੋਕ ਸਭਾ ਚੋਣਾਂ ਲਈ ਕੋਈ ਸਪੈਸ਼ਲ ਤਿਆਰੀਆਂ ਅਸੀਂ ਨਹੀਂ ਕਰਦੇ, ਕਿਉਂਕਿ ਮੈਂ ਹਮੇਸ਼ਾ ਇਲੈਕਸ਼ਨ ਮੋਡ 'ਚ ਰਹਿੰਦੀ ਹਾਂ। ਜਿੰਨਾ ਕੰਮ ਮੈਂ ਉੱਦਾਂ ਕਰਦੀ ਹਾਂ, ਉਨਾ ਹੀ ਕੰਮ ਮੈਂ ਇਲੈਕਸ਼ਨ ਦੇ ਦੌਰਾਨ ਵੀ ਕਰ ਰਹੀ ਹਾਂ। ਤਿਆਰੀਆਂ ਤੇ ਦੂਸਰੇ ਲੋਕਾਂ ਦੀਆਂ ਨੇ। ਮੈਂ ਦੇਖ ਰਹੀ ਹਾਂ ਕਿ ਬਈ ਹਲਕੇ ਦੇ ਵਿੱਚ ਉਹਨਾਂ ਦਾ ਕਾਫੀ ਆਉਣਾ ਜਾਣਾ ਹੋ ਗਿਆ ਔਰ ਸਾਰੇ 9 ਹਲਕੇ ਛੱਡ ਕੇ, 8 ਹਲਕੇ ਛੱਡ ਕੇ ਸਿਰਫ Nakodar ਹਲਕੇ ਦੇ ਵਿੱਚ ਹੀ ਸਾਰੀਆਂ ਇਲੈਕਸ਼ਨਾਂ ਲੜੀਆਂ ਜਾ ਰਹੀਆਂ। ਹੋਰ ਕਿਤੇ ਮੈਨੂੰ ਕੋਈ ਕੈਂਡੀਡੇਟ ਜਾਂਦਾ ਆਉਂਦਾ ਨਜ਼ਰ ਨਹੀਂ ਆ ਰਿਹਾ। Nakodar ਦੇ ਵਿੱਚ ਸਭ ਦੀ ਹਾਜ਼ਰੀ ਡੇਲੀ ਪੈਂਦੀ ਹੈ। Nakodar ਬੜਾ ਇੰਪੋਰਟੈਂਟ ਸਾਡਾ ਸ਼ਹਿਰ ਹੋ ਗਿਆ, ਬੜਾ ਇੰਪੋਰਟੈਂਟ ਸੀਟ ਹੋ ਗਈ ਹੈ। ਮੈਨੂੰ ਇਸ ਗੱਲ ਦੀ ਖੁਸ਼ੀ ਵੀ ਹੈ ਕਿ ਇਹ ਸਾਰਿਆਂ ਦੀ ਪਸੰਦੀਦਾ ਸੀਟ ਬਣਦੀ ਜਾ ਰਹੀ ਹੈ।
ਲੱਗਦਾ ਨਹੀਂ ਕਿ ਕਾਂਗਰਸੀ ਜਿਹੜੇ ਹੈਗੇ ਆ, ਕਈ ਕੈਂਡੀਡੇਟ ਜਿਹੜੇ ਹੈਗੇ ਆਪਸ 'ਚ ਹੀ ਲੜਨਗੇ?
ਲੱਗਦਾ ਨਹੀਂ, ਇਹ ਤਾਂ ਜੱਗ ਜ਼ਾਹਿਰ ਆ ਕਿ ਇੱਕ ਇੱਕ ਨੂੰ ਟਿਕਟ ਦਿੱਤੀ ਜਾਂਦੀ ਹੈ, ਦੂਸਰਾ ਉਹਦੇ ਵਿਰੋਧ 'ਚ ਖੜਿਆ ਜਾਂਦਾ। ਅੱਜ ਤੁਸੀਂ ਦੇਖ ਰਹੇ ਹੋ ਕਿ ਰਾਜਾ ਵੜਿੰਗ ਨੂੰ ਟਿਕਟ ਦੇ ਦਿੱਤੀ ਲੁਧਿਆਣੇ ਤੋਂ, ਆਸ਼ੂ ਦੇ ਸਮਰਥਕ ਉਹਦੇ ਵਿਰੋਧ 'ਚ ਖੜੇ ਕਿ ਅਸੀਂ ਨਹੀਂ ਵੋਟਾਂ ਪਾਵਾਂਗੇ, ਅਸੀਂ ਨਹੀਂ ਸਪੋਰਟ ਕਰਾਂਗੇ। ਕਾਂਗਰਸ ਤਾਂ ਇੱਕ ਡੱਡੂਆਂ ਦੀ ਪਸੇਰੀ ਹੋ ਗਈ ਹੈ, ਜਿਹਨੂੰ ਕੋਈ ਇਕੱਠਾ ਨਹੀਂ ਕਰ ਸਕਦਾ ਔਰ ਇਹ ਸਿਲਸਿਲਾ ਇਹਨਾਂ ਦਾ ਖਤਮ ਹੀ ਆ ਜਿਹੜਾ ਪੰਜਾਬ ਦੇ ਵਿੱਚੋਂ। ਇਹ ਪੰਜਾਬ ਦੇ ਵਿੱਚ ਇਹਨਾਂ ਦੀ ਸਥਿਤੀ ਬਹੁਤ ਖਰਾਬ।
ਇੱਕ ਚੰਨੀ ਸਾਹਿਬ ਦੀ ਵੀਡੀਓ ਵਾਇਰਲ ਹੋ ਰਹੀ ਆ ਜਿਹੜੀ ਕਿ ਤਾਸ਼ ਖੇਡਦੇ, ਕਿਸ ਤਰ੍ਹਾਂ ਦੇਖਦੇ ਹੋ?
ਉਹ ਮਾਹਿਰ ਨੇ ਇਹਨਾਂ ਚੀਜ਼ਾਂ ਦੇ ਵਿੱਚ, ਇਹਨਾਂ ਕੰਮਾਂ ਦੇ ਵਿੱਚ। ਉਹ ਬਹੁਤ ਸਾਰੇ ਕੰਮ ਕਰਦੇ ਆ, ਉਹਦੇ ਵਿੱਚ ਇਹ ਵੀ ਇੱਕ ਸ਼ਾਮਲ ਹੋ ਗਿਆ ਕਿ ਉਹ ਤਾਸ਼ ਵੀ ਖੇਡ ਲੈਂਦੇ। ਖੁਦ ਹੀ ਕਹਿਣਗੇ ਕਿ ਜੀ ਉਹ ਸੀਪ ਦੀ ਬਾਜੀ ਵੀ ਲਾ ਲੈਂਦੇ ਆ। ਉਹ ਉਹਨਾਂ ਦਾ ਆਪਣਾ ਸ਼ੌਕ ਹੈ। ਇੱਕ ਵੱਖਰੇ ਕਿਸਮ ਦੇ ਇਨਸਾਨ ਨੇ ਜਿਹੜੇ ਆਪਣੇ ਹਿਸਾਬ ਦੇ ਨਾਲ, ਆਪਣੀ ਮਰਜ਼ੀ ਨਾਲ ਚੱਲਦੇ ਨੇ। ਠੀਕ ਹੈ, ਉਹਨਾਂ ਦਾ ਸ਼ੌਕ ਹੈ, ਉਹ ਵੀ ਪੂਰਾ ਕਰਨਾ ਚਾਹੀਦਾ। ਠੀਕ, thank you.
ਅੱਜ ਮੀਟਿੰਗ ਕੀਤੀ ਜਾ ਰਹੀ ਹੈਗੀ ਆ, ਲੋਕ ਸਭਾ ਚੋਣਾਂ ਚੱਲ ਰਹੀਆਂ, ਕਿਸ ਤਰ੍ਹਾਂ ਦੇਖਦੇ ਆ?
ਜੀ ਬਿਲਕੁਲ, ਅੱਜ ਪਿੰਡ malri ਦੇ ਵਿੱਚ ਇੱਥੇ ਬਹੁਤ ਹੀ ਵਧੀਆ ਭਰਵੀਂ ਮੀਟਿੰਗ ਜਿਹੜੀ ਕੀਤੀ ਗਈ ਆ, ਜਿਸ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਨਗਰ ਦੇ ਮੌਜੂਦਾ ਗੁਰਦੁਆਰਾ ਸਾਹਿਬ ਦੀ ਪ੍ਰਧਾਨ ਤੇ ਉਹਨਾਂ ਦੀ ਪੂਰੀ ਕਮੇਟੀ ਤੇ ਨਾਲ ਆਪਣੇ ਪਿੰਡ ਦੇ ਸਰਪੰਚ ਸਮੇਤ ਪੰਚਾਇਤ ਸਾਰੇ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕੀਤੀ ਉਹਨਾਂ ਨੇ ਪਾਰਟੀ ਵਿੱਚ। ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਅੱਜ ਪਰਿਵਾਰ ਦੇ ਵਿੱਚ ਇਜ਼ਾਫਾ ਹੋਇਆ।
ਲੋਕ ਸਭਾ ਚੋਣਾਂ ਕਿਸ ਤਰ੍ਹਾਂ ਤਿਆਰੀਆਂ ਚੱਲ ਰਹੀਆਂ?
ਬਿਲਕੁਲ ਜੀ, ਲੋਕ ਸਭਾ ਦੀਆਂ ਤਿਆਰੀਆਂ ਪੂਰੇ ਜ਼ੋਰਾਂ ਤੇ ਚੱਲ ਰਹੀਆਂ ਵਾ ਤੇ ਬਹੁਤ ਵਧੀਆ ਪਬਲਿਕ ਦਾ ਰਿਸਪੌਂਸ ਆ, ਬਹੁਤ ਸੋਹਣਾ, ਸਾਰੇ ਵੱਧ ਚੜ੍ਹ ਕੇ ਆਪਣਾ ਜਿਹੜਾ ਰੋਲ ਅਦਾ ਕਰ ਰਹੇ ਆ ਜੀ।
ਕੰਪੇਨ ਕਿਸ ਤਰ੍ਹਾਂ ਦੀ ਚੱਲ ਰਹੀ ਹੈ?
ਕੰਪੇਨ ਤੁਹਾਡੇ ਸਾਹਮਣੇ ਹੀ ਆ ਜੀ। ਲੋਕ ਬਿਲਕੁਲ ਤਿਆਰ ਬਰ ਤਿਆਰ ਬੈਠੇ ਆ, ਪਾਰਟੀ ਦੀਆਂ ਗਤੀਵਿਧੀਆਂ ਨੂੰ ਦੇਖਦੇ ਹੋਏ ਵੋਟਾਂ ਪਾਉਣ ਲਈ ਪੱਬਾਂ ਭਾਰ ਬੈਠੇ ਨੇ ਤੇ 1 ਤਰੀਕ ਦੀ ਵੇਟ ਕਰ ਰਹੇ ਆ, ਕਦੋਂ 1 ਤਰੀਕ ਆਵੇ ਤੇ ਝਾੜੂ ਵਾਲਾ ਬਟਨ ਦਬਾ ਕੇ ਪਾਰਟੀ ਦੇ ਹਿੱਸੇ ਆਪਣਾ ਯੋਗਦਾਨ ਪਾਉਣ ਲਈ ਬਿਲਕੁਲ ਤਿਆਰ ਬਰ ਤਿਆਰ ਬੈਠੇ ਨੇ।